ਲੋ ਵੀ ਮਿੱਤਰੋ, ਕਿਵੇਂ ਹੋ ਸਾਰੇ? ਮੈਂ ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਵੀ ਅੱਜ ਆਪਣਾ ਬਲੌਗ ਆ ਗਿਆ ਕਾਲਜ ਲਾਈਫ ਵਾਲਾ, ਤੁਹਾਨੂੰ ਜਾ ਕੇ ਤੁਸੀਂ ਸਾਰੇ ਜਾਣੇ ਦਬਾ ਕੇ ਸ਼ੇਅਰ ਕਰੋ ਤੇ ਲਾਈਕ ਕਰੋ ਤੇ ਕਮੈਂਟ ਕਰੋ, ਹੋਰ ਵੀ ਯਾਰਾਂ ਨੂੰ ਸ਼ੇਅਰ ਕਰੋ ਤੇ ਨਾਲ ਆਪਣਾ ਚੈਨਲ ਕਰੋ ਸਬਸਕ੍ਰਾਈਬ। ਤੇ ਅੱਜ ਆਪਾਂ ਆਇਆ ਬਈ, ਅੱਜ ਆਪਾਂ ਵਾਹਨ ਵਾਹਾਂਗੇ ਬਈ ਇਹਨੂੰ ਦੋ ਵਾਰੀ ਤਵੀ ਨਾਲ ਵਾਹ ਕੇ ਤੇ ਦੋ ਵਾਰੀ ਹਲਾਂ ਨਾਲ ਵਾਹ ਕੇ ਇਹ ਚ ਕਣਕ ਬੀਜਾਂਗੇ ਬਈ। ਤੇ ਜਿਹੜੇ ਜਿਹੜੇ ਮੇਰੇ ਭਰਾ ਮੈਨੂੰ ਦੇਖਦੇ ਨੇ ਤਾਂ ਸਾਰੇ ਜਾਣੇ ਬਈ ਸਬਸਕ੍ਰਾਈਬ ਕਰਕੇ ਜਾਇਆ ਕਰੋ, ਐ ਮੇਰਾ ਵੀ ਜਾਇਆ ਕਰੋ। ਦੇਖੋ ਵੀ ਰਾਤ ਆਪਣੇ ਤੇ ਸਟੰਟ ਮਰਵਾਈ ਸੀ ਇੱਥੇ ਆਪਾਂ ਇਹਨਾਂ ਦੇ ਇੱਥੇ ਟਰੈਕਟਰ ਦੇ ਰਾਤ ਮੈਂ ਸਟੰਟ ਮਰਵਾਈ ਸੀ ਇੱਥੇ ਇੱਥੇ ਵੀ ਟਰੈਕਟਰ ਖੁੱਬ ਗਿਆ ਰਾਤ, ਮਸਾਂ ਕੱਢਿਆ ਵੀ ਰਾਤ। ਹੋਰ ਦੱਸੋ ਵੀ ਸਾਰੇ ਵਧੀਆ ਹੋਗੇ ਤੁਸੀਂ ਸਾਰੇ ਜਾਣੇ? ਤੇ ਵੀ ਦੇਖੋ ਆਹ ਆਪਣੀ ਸਬਜ਼ੀ ਲੱਗੀ ਪਈ ਆ ਵੀ, ਸਬਜ਼ੀ ਲਾਈ ਹੋਈ ਆ ਵੀ ਇੱਥੇ ਆਪਾਂ ਸਾਰੇ ਹਰ ਇੱਕ ਪ੍ਰਕਾਰ ਦੀ ਵੀ ਇੱਥੇ ਆਪਾਂ ਨੇ ਸਬਜ਼ੀ ਲਾਈ ਹੋਈ ਆ ਬਈ। ਇਹੋ ਜਿਹੀ ਕੋਈ ਸਬਜ਼ੀ ਨਹੀਂ ਕਿ ਵੀ ਇੱਥੇ ਨਾ ਲੱਗੀ ਹੋਵੇ ਵੀ। ਦੇਖੋ ਆਹ ਦੇਖੋ ਵੀ ਇੱਥੇ ਗੰਡੇ ਲੱਗੇ ਹੋਏ ਨੇ ਬਈ, ਆਹ ਦੇਖੋ ਬਈ। ਤੇ ਵੀ ਜਿੰਨਾ ਹੁੰਦਾ ਨਾ ਵੀ ਵਲੌਗ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਆਪਾਂ ਨੂੰ, ਕਿਉਂਕਿ ਆਪਾਂ ਨੂੰ ਉਹਨਾਂ ਦੇ ਮੋਟੀਵੇਸ਼ਨ ਮਿਲੇ ਵੀ ਵੀ ਕਿਉਂਕਿ ਆਪਾਂ ਨੂੰ ਜਿਹੜੇ ਲੋਕ ਦੇਖਣ ਵੀ। ਕੀ ਕਰਨਾ ਅੰਕਲ? ਕੀ ਉਹ ਪਲਾਵੀ ਕੋਈ ਆਪਾਂ ਲਾਉਂਦੇ ਆ। ਦੇਖੋ ਵੀ ਕੱਲ ਬਜਾਇਆ ਸੀ, ਇਹ ਚ ਬੀਜੀ ਸੀ ਕਣਕ ਵੀ, ਕਿੰਨੀ ਸਾਫ ਸਫਾਈ ਹੈ, ਕਿੰਨੀ ਸਫਾਈ ਆ ਵੀ ਦੇਖੋ ਟਰੈਕਟਰ ਦੀ। ਉਹਨਾਂ ਵੀ ਬਲੌਗ ਚ ਕਦੇ ਵੀ ਗੈਪ ਨਹੀਂ ਆਊਗਾ, ਹੁਣ ਰੈਗੂਲਰਲੀ ਬਲੌਗ ਪੈਣਗੇ, ਪਰ ਤੁਸੀਂ ਸ਼ੇਅਰ ਕਰਦਿਆ ਕਰੋ ਵੀ ਬਲੌਗ ਨੂੰ। ਹਾਂ ਉਹ ਵੀ ਅੱਗਾ ਵੀ ਆ ਗਿਆ। ਇਹ ਗੁੱਡੂ ਖੁੰਝੇ ਤੇ ਆਪਾਂ ਬਾਹਾਂਗੇ, ਤਵੀ ਨਾਲ ਬਾਹਾਂਗੇ। ਕਿੱਥੇ ਲਾਉਣਾ ਇਹ ਆ? ਆਹਾ
ਦੋ ਹੀ ਲੱਗ ਜੋ, ਇਹਨੂੰ ਕੱਢੋ ਯਾਰ, ਦੋ ਹੀ ਲੱਗ। ਕੋਈ ਨਹੀਂ, ਫੇਰ ਕਰ ਲਈ, ਕਾ ਕਰਾ ਦੇ ਯਾਰ। ਆਹ ਬਾਹਣ ਵਾਲਾ ਹੈ ਜੀ। ਹਾਂਜੀ, ਕਾਲਾ ਬੋਲਦਾ ਸੀ, ਕਾਲਾ ਕਾਲਾ। ਇੱਕ ਸਾਈਡ ਕਿੱਲੀ ਨਹੀਂ ਪਾਈ ਕਿਸੇ ਨੇ।
ਹੂੰ ਦੇਖੋ ਵੀ ਇਹਨੂੰ ਵੀ ਦੋ ਵਾਰ ਤਵੀ ਨਾਲ ਵਾਹ ਕੇ ਤੇ ਦੋ ਵਾਰ ਹਲਾਂ ਨਾਲ ਵਾਹ ਕੇ ਫੇਰ ਇਹ ਚ ਕਣਕ ਬੀਜਾਂਗੇ ਬਈ।
ਆ ਜਾ ਕੇ ਬੜਾ ਕਢਾਓ, ਇਹ ਤਾਂ ਹੋਰ ਹੀ ਕੁਝ ਹੋਇਆ ਪਿਆ, ਆ ਤਾਂ ਹੋਰ ਹੀ ਹੋ ਗਿਆ ਕੁਛ।
ਪਹਿਲਾਂ ਨਹੀਂ ਕਿਹਾ, ਅੱਜ ਨੂੰ ਤਾਂ ਮੈਂ ਚੁਕਾ ਦਿੰਦਾ। ਉਹ ਕਹਿੰਦਾ ਪਹਿਲਾਂ ਦੱਸਣਾ ਸੀ ਭਾਈ। ਉਹ ਤਾਂ ਹੈਗਾ, ਚੱਲ।
ਲੋ ਜੀ ਮਿੱਤਰੋ, ਕਰਤਾ ਕੰਮ ਸਟਾਰਟ ਵਾਹੁਣ ਦਾ ਵੀ ਵੀ ਬੱਟਾਂ ਨੇ ਇੱਥੇ।
ਇੱਥੇ ਹੋ ਜੀ, ਚੰਗਾ ਨਿਗਾਹ ਰੱਖ।
ਆ ਇੱਟਾਂ ਨੇ। ਹਾਂ ਹਾਂ, ਮੇਰੇ ਨਿਕਲੀ ਕੋਈ ਨਹੀਂ।
ਇੱਥੇ ਤੱਕ ਪਹੁੰਚ ਤੇ ਉਹ ਸੱਚੇ
ਹਾਂ, ਉਹ ਸੁੱਟਦੇ ਮੈਂ ਬਾਹਰ।
ਮੈਂ ਮੈਂ
ਲੋ ਵੀ ਮਿੱਤਰੋ, ਆ ਪਰਾਲੀ ਨੂੰ ਚੱਕ ਰਿਹਾ ਬਈ। ਹਜੇ ਉਹਦੇ ਕੱਢੀਆਂ ਸੀ ਨਾ ਚੋਂ ਛੱਟ ਕੇ ਆਉਣੇ ਆ ਬਈ ਇਹਨੂੰ ਆਪਾਂ। ਨਾ ਟਾਈਮ ਹੈ ਤੁਸੀਂ ਜਿੰਨਾ ਟਾਈਮ ਚ ਬਈ ਮੈਂ ਚੱਕਦਾ ਨਾ ਆਹ, ਉਹਨਾਂ ਟਾਈਮ ਤੁਸੀਂ ਨਾ ਮੇਰਾ ਬਲੌਗ ਦੇਖ ਕੇ ਆਓ ਜਿਹੜਾ ਅੱਜ ਦਾ ਮੈਂ ਪਾਇਆ। ਜਾ ਕੇ ਸਬਸਕ੍ਰਾਈਬ ਕਰੋ ਚੈਨਲ ਨੂੰ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਲੋ ਵੀ ਦੋਸਤੋ, ਆਪਾਂ ਕੰਮ ਨਿਬੇੜਤਾ, ਬਸ ਥੋੜਾ ਰਹਿ ਗਿਆ, ਇਹ ਆਪਾਂ ਨਿਬੇੜ ਦਾਂਗੇ। ਤੇ ਹੁਣ ਆਪਣੀ ਆ ਕੇ ਰੋਟੀ ਰੋਟੀ ਖਾ ਕੇ ਆਪਾਂ ਨਿਬੇੜਦੇ ਹਾਂ ਕੰਮ ਸਾਰਾ, ਰੋਟੀ ਖਾ ਲਈਏ ਬਈ। ਕਿਵੇਂ?
ਆ ਜਾ ਉੱਡਣੀ ਰੋਟੀ ਖਾਈ।
ਹੂੰ
ਰੋਟੀ ਖਾਈਏ।
ਖਾਂਦੇ ਆ। ਲੋ ਵੀ ਮਿੱਤਰੋ, ਆਪਾਂ ਖੇਤੋਂ ਆ ਗਏ ਸੀ ਵੀ ਘਰ, ਤੇ ਆਪਾਂ ਨਹਾ ਧੋ ਕੇ ਆਪਾਂ ਤਿਆਰ ਹੋ ਗਏ ਸੀ, ਕਿਉਂਕਿ ਮੈਂ ਜਾਣਾ ਸੀ ਡੀਮਾਰਟ ਵੀ, ਤੇ ਆਪਣਾ ਬੰਦਾ ਨਾ ਇੱਕ ਨਾ ਜੀ ਕਰ ਕਹਿੰਦਾ ਮੈਨੂੰ ਕੋਈ ਕੰਮ ਪੈ ਗਿਆ, ਤਾਂ ਕਰਕੇ ਫਿਰ ਮੈਂ ਉੱਧਰ ਜਾਣਾ ਸੀ ਮੈਂ ਡੀਮਾਰਟ, ਫਿਰ ਮੈਂ ਕਰਤਾ ਕੈਂਸਲ। ਫਿਰ ਆਪਾਂ ਨਹਾ ਧੋ ਕੇ ਫਿਰ ਆਪਾਂ ਸੌਂ ਗਏ ਸੀ ਬਈ। ਤੇ ਹੁਣ ਆਪਾਂ ਉੱਠਿਆਂਗੇ, ਹੁਣ ਆਪਾਂ ਪ੍ਰੋਟੀਨ ਵਗੈਰਾ ਪੀਂਦੇ ਆਂਗੇ, ਫਿਰ ਆਪਾਂ ਚੱਲਦੇ ਹਾਂ ਫਿਰ ਆਪਾਂ ਜਿੰਮ ਨੂੰ। ਫਿਰ ਤੁਹਾਨੂੰ ਮੈਂ ਜਾ ਕੇ ਮਿਲਦਾ ਹੁਣ ਜਿੰਮ 'ਚ ਵੀ ਤੁਹਾਨੂੰ। ਲੋ ਵੀ ਦੋਸਤੋ, ਜਿੰਮ ਜਾਣਾ ਵੀਰ ਕੈਂਸਲ ਹੋ ਗਿਆ, ਉਹ ਨਾਲ ਦੇ ਮੁੰਡੇ ਕੈਂਸਲ ਕਰ ਗਏ ਸਾਰੇ ਜਣੇ, ਕਹਿੰਦੇ ਕੱਲ੍ਹ ਨੂੰ ਕੱਲ੍ਹ ਨੂੰ। ਮੈਂ ਚੱਲ ਕੋਈ ਨਹੀਂ ਵੀ ਕੱਲ੍ਹ ਨੂੰ ਸਹੀ ਹੋਣਾ। ਤੇ ਆਪਾਂ ਨਾਲ ਦੀ ਨਾਲ ਘਰੋਂ ਸਿੱਧਾ ਖੇਤ ਆ ਗਏ ਬਈ। ਮੈਂ ਸੋਚਿਆ ਵੀ ਚੱਲ ਦੇਖਦੇ ਹਾਂ ਬੰਦੇ 'ਚ ਕੀ ਕਰਦੇ ਨੇ, ਹੁਣ ਕਣਕ ਕੁਣਕ ਬੀਜਣ ਦੇ ਆ। ਤੇ ਫਿਰ ਯਾਰ ਵੀ ਉੱਧਰ ਸਿੱਧੀ ਇੱਧਰ ਨੂੰ ਆਏ ਨੇ। ਹੁਣ ਇੱਕ ਆਪਾਂ ਲੈਣਾ ਵੀਰੇ ਪ੍ਰੋਟੀਨ ਲੈਣਾ ਗਾ, ਉਹ ਮੁੰਡੇ ਦਾ ਆਪਾਂ ਫੋਨ ਕਰਕੇ ਪੁੱਛਦੇ ਹਾਂ ਕਿ ਕਦੋਂ ਆਊਗਾ ਪ੍ਰੋਟੀਨ ਲੈ ਕੇ। ਫਿਰ ਤੁਹਾਨੂੰ ਦਿਖਾਵਾਂਗੇ ਵੀ ਕਿਹੜੀ ਕੰਪਨੀ ਦਾ ਆਪਾਂ ਪ੍ਰੋਟੀਨ ਖਾਂਦੇ ਹੈਗੇ। ਬਹੁਤ ਵਧੀਆ ਰਿਜ਼ਲਟ ਆ ਵੀਰੇ ਉਹਦਾ, ਫਲੇਵਰ ਉਹਦਾ ਵੀਰੇ ਕੁੱਕੀ ਫਲੇਵਰ ਆ ਉਹਦਾ, ਬਹੁਤ ਹੀ ਘੈਂਟ ਦੁੱਧ 'ਚ ਪੱਕਦਾ ਵੀਰੇ, ਕਿਆ ਬਾਤ ਹੀ ਹੋ ਜਾਂਦੀ ਇਹਦੀ। ਆਪਾਂ ਤੁਹਾਨੂੰ ਦਿਖਾਵਾਂਗੇ ਵੀ ਦੇਖੋ ਹਜੇ ਆਹ ਸਾਡੇ ਨਾਲ ਦੇ ਬੰਦਿਆਂ ਨੇ ਇੱਧਰ ਵੱਢੀ ਨਹੀਂ, ਆਹ ਸਾਰੇ ਕਿਤੇ ਵੀ ਸਾਗ ਹੀ ਸਾਗ ਖੜਾ ਵੀ ਦੇਖੋ, ਦੇਖੋ ਬਈ ਸਾਗ ਹੀ ਸਾਗ ਹੈਗਾ ਵੀ ਜਮਾਂ। ਤੇ ਵੀ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਬਈ, ਕਿਉਂਕਿ ਹੋਰਾਂ ਲੋਕਾਂ ਕੋਲ ਵੀ ਆਪਣੀ ਜਾਵੇ ਵੀਡੀਓ ਬਈ। ਤੇ ਜਿਹੜੇ ਇੱਕ ਨਾ ਮੈਨੂੰ ਭਰਾ ਪੁੱਛਦਾ ਵੀ ਤੁਸੀਂ ਵਾਲ ਵੂਲ ਦਾੜੀ ਵੀ ਕਿਉਂ ਨਹੀਂ ਕਟਾਉਂਦਾ ਬਈ। ਯਾਰ ਇੱਕ ਨਾ ਬੰਦਾ ਹੈਗਾ ਯੂਟਿਊਬਰ ਆ ਆਪਣਾ, ਮੇਰਾ ਫੇਵਰਟ ਰਜਤ ਭੱਟ, ਉਹਦੇ ਵਾਂਗੂ ਆਪਾਂ ਕਰਾਵਾਂਗੇ ਬਈ, ਫਿਰ ਆਪਾਂ ਕਟਾਵਾਂਗੇ। ਜਦੋਂ ਉਹਨੂੰ ਕਟਾ ਲਈ ਨਾ ਆਪਾਂ ਉਹਦੀ ਕਟਾਵਾਂਗੇ, ਇਸ ਤੋਂ ਪਹਿਲਾਂ ਆਪਾਂ ਕਟਾਉਂਦੇ ਨਹੀਂ ਵੀ ਵਾਲ। ਆਹ ਦੇਖੋ ਵੀ ਸਾਡੀ ਮੋਟਰ ਕੱਢੀ ਪਈ ਆ ਕਿੰਨੇ ਦਿਨਾਂ ਦੀ, ਉਹ ਮਿਸਤਰੀ ਨਹੀਂ ਆ ਰਿਹਾ। ਮਿਸਤਰੀ ਉਦੋਂ ਮਿੰਨਤਾਂ ਕਰਾਈ ਨੇ ਵੀ ਮੇਰੀ ਮਿੰਨਤਾਂ ਕਰਨਾ, ਹਜੇ ਤੱਕ ਆਇਆ ਹੀ ਨਹੀਂ। ਉਹ ਦੇਖੋ ਐਂ ਕੱਢਿਆ ਪਿਆ। ਆਹ ਦੇਖੋ ਵੀ ਇੱਥੇ ਕੱਦੂ ਲੱਗੇ ਸੀ ਵੀ ਕੱਲ੍ਹ ਰਾਤ ਤੋੜਿਆ ਗਏ। ਆਹ ਦੇਖੋ ਵੀ ਨਵਾਂ, ਅਸੀਂ ਹੋਰ ਕਿਸੇ ਤੋਂ ਬਜਾਈਏ ਵੀ ਕਣਕ।
ਦੇਖੋ ਵੀ ਨਵਾਂ ਟਰੈਕਟਰ ਹੈਗਾ ਬਈ, ਨਵਾਂ ਸੁਪਰ ਸੀਡਰ ਆ ਵੀ ਬੰਦੇ ਕੋਲੇ, ਬਹੁਤ ਹੀ ਸਾਫ ਸਫਾਈ ਨਾਲ ਬੀਜਦਾ ਵੀ। ਆ ਦੇਖੋ, ਤੁਸੀਂ ਦੇਖ ਹੀ ਸਕਦੇ ਹੋ ਵੀ। ਦੇਖੋ, ਵੀਡੀਓ ਵਧੀਆ ਲੱਗਦੇ ਤਾਂ ਵੀ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਕਰਿਆ ਕਰੋ ਸਬਸਕ੍ਰਾਈਬ। ਆਪਾਂ ਤੁਹਾਨੂੰ ਉੱਥੇ ਕੋਲ ਜਾ ਕੇ ਮਿਲਦੇ ਹਾਂ ਬਈ। ਤੇ ਤਾਂ ਭਰਾਵਾ ਗੱਲ ਕੀ ਹੈ, ਕਹਿੰਦਾ ਗੱਲ ਨਹੀਂ ਯਾਰ, ਉਹ ਛੇਤੀ ਛੇਤੀ ਔੜ ਜੀ ਵੀ ਕੀ ਕਹੀਏ, ਸੋਚ ਕੇ ਹੀ ਨਾ ਬੋਲਣਾ ਪੈਂਦਾ ਵੀ ਕੀ ਬੋਲਿਆ, ਵੀ ਹੁਣ ਕੁਝ ਗਲਤ ਬੋਲਿਆ ਵੀ ਫਿਰ ਆਡੀਅੰਸ ਕਦੇ ਰੁੱਸ ਜੇ ਵੀ ਹਾਂ ਵੀ ਤੂੰ ਸਾਨੂੰ ਐਂ ਕਹਿਤਾ ਵੀ। ਤਾਂ ਕਰਕੇ ਵੀ ਆਪਾਂ ਸੋਚ ਸੋਚ ਕੇ ਬੋਲਦੇ ਆ ਵੀ।
ਓਏ ਕਣਕ ਲਿਆ ਚੱਕ ਕੇ, ਕਣਕ ਚੱਕ ਕੇ ਲਿਆ।
ਹੈਂ, ਕਣਕ ਚੱਕ ਲਿਆਉਣਾ ਜਾ ਕੇ। ਇਹ ਪਤਾ ਲਾਹਾ ਭਾਲਦਾ ਕਿਸੇ ਬੰਦੇ ਦਾ ਕੋਲੇ। ਚਲੋ ਹੁਣ ਕਹਿ ਤਾਂ ਹੈਗਾ, ਹੁਣ ਜਾਣਾ ਤਾਂ ਪਊਗਾ ਹੀ। ਚਲੋ ਹੁਣ ਚਲ ਫਿਰ ਹੁਣ ਜਾਣਾ ਤਾਂ ਪਊਗਾ ਹੀ। ਹੁਣ ਦੇਖੋ ਵੀ ਕਿੰਨੀ ਸਫਾਈ ਆ ਬਈ। ਆ ਆ ਨਾ ਵੀ ਇੱਕ ਪ੍ਰਾਈਵੇਸੀ ਗਲਾਸ ਕਰਕੇ ਨਾ ਪੰਗਾ ਹੀ ਲਵਾ ਲਿਆ। ਹੁਣ ਇਹ 'ਚ ਕੁਛ ਨਹੀਂ ਦਿਖ ਰਿਹਾ ਵੀ ਹੁਣ ਵੀਡੀਓ ਕਿਵੇਂ ਬਣਦੀ ਵੀ ਜੀ। ਜੇ ਵੀ ਵੀਡੀਓ ਸਹੀ ਬਣਦੀ ਹੈ ਸਾਨੂੰ ਦੱਸਿਓ ਜਾਗਾ ਵੀ ਕਿਵੇਂ ਸਹੀ ਬਣੀ ਹੈ ਵੀਡੀਓ ਜਾਂ ਗਲਤ ਬਣੀ ਹੈ ਬਈ। ਕੋਈ ਪ੍ਰਾਈਵੇਸੀ ਗਲਾਸ ਕਰਨਾ ਵੀ ਕੁਛ ਨਹੀਂ ਪਤਾ ਲੱਗਦਾ ਵੀ ਵੀਡੀਓ ਕਿੱਧਰ ਨੂੰ ਜਾਂਦੀ ਹੈ, ਕਿੱਧਰ ਨੂੰ ਨਾ ਬਈ। ਦੇਖੋ ਬਈ ਸਫਾਈ ਦੇਖੋ ਵੀ ਇੱਥੇ ਕਿੰਨੀ ਹੈ। ਕਈ ਨਾ ਮੇਰੇ ਭਰਾ ਮੈਨੂੰ ਪੁੱਛਦਾ ਵੀ ਤੂੰ ਕਰਦਾ ਕੀ ਆ ਬਈ। ਮੈਂ ਕਰਦਾ ਡਿਪਲੋਮਾ ਕਰਦਾ ਵੀ ਸਿਵਲ ਇੰਜੀਨੀਅਰ ਦਾ ਬੜਬਰ, ਤੇ ਆਪਾਂ ਖੇਤੀ ਵੀ ਕਰ ਲਈਦੀ ਆ ਬਈ ਤੇ ਆ ਵੀ ਕੰਮ ਕਰ ਲਈਏ, ਤੇ ਆਪਣਾ ਫੇਸਬੁੱਕ ਤੇ ਵੀ ਆਪਾਂ ਪੂਰਾ ਵਧੀਆ ਕੰਮ ਚੱਲਦਾ ਵੀ ਆਪਣਾ ਫੇਸਬੁੱਕ ਤੇ ਵੀ। ਤਾਂ ਬਸ ਬਈ ਆਪਾਂ ਨੂੰ ਫੋਲੋ ਕਰਿਆ ਕਰੋ ਤੇ ਬਲੌਗ ਨੂੰ ਸ਼ੇਅਰ ਕਰਿਆ ਕਰੋ ਬਈ, ਕਿਉਂਕਿ ਆਪਣਾ ਬਲੌਗ ਹੋਰ ਵੀ ਗਾਹਾਂ ਗਾਹਾਂ ਜਾਵੇ ਵੀ ਹੋਰ ਲੋਕਾਂ ਕੋਲੇ, ਕਿਉਂਕਿ ਆਪਾਂ ਨੂੰ ਮੋਟੀਵੇਸ਼ਨ ਮਿਲਦੀ ਰਹੇ ਬਈ।
ਦੇਖੋ ਵੀ ਆ ਹੋ ਗਿਆ ਮੂਹਰੋਂ ਖੜਾ। ਤੇ ਬਈ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਸੀ ਨਾ ਵੀ ਅੱਜ ਕੱਲ੍ਹ ਨਾ ਲੋਕ ਨਾ ਵੀ ਇੰਨੇ ਗਿਰ ਗਏ ਨਾ। ਮੈਂ ਆਪਦਾ ਪੇਜ ਠੀਕ ਕਰਵਾਇਆ ਸੀ, ਮੈਨੂੰ ਉਹ ਬੰਦਾ ਕਹਿੰਦਾ ਵੀ ਤੇਰਾ ਪੇਜ ਮੋਨੀਟਾਈਜ਼ ਹੋ ਜਾਊਗਾ, ਵੀ ਤੇਰੇ ਇੰਨੇ ਰੁਪਏ ਲੱਗਣਗੇ। ਉਹ ਬੰਦੇ ਨੇ ਆਪਾਂ ਤੋਂ ਪੰਦਰਾਂ ਸੌ ਰੁਪਏ ਲੈਤਾ ਗਾ। ਆਪਣੇ ਚਲੋ ਐਂ ਕਹਿੰਦੇ ਵੀ ਯਾਰ ਆਪਾਂ ਕੰਮ ਹੀ ਕੰਮ ਵੀ ਆਪਣਾ ਹੋ ਗਿਆ, ਆਪਣੇ ਪੇਜ ਤੇ ਇਸ਼ੂ ਸੀ ਬਈ। ਚਲੋ ਉਹ ਬੰਦੇ ਨੇ ਆਪਣੇ ਜਦ ਸਹੀ ਕਰਤੇ, ਤੇ ਫਿਰ ਮੈਂ ਉਹਨੂੰ ਬੰਦੇ ਨੂੰ ਪੁੱਛਦਾ ਪੁੱਛਿਆ ਨਾ ਮੈਂ ਬੰਦੇ ਨੂੰ, ਮੈਂ ਉਹਨੂੰ ਬਈ ਆਖੇ ਬਈ ਯਾਰ ਕਾਪੀ ਪੇਸਟ ਕੰਮ ਚੱਲੂ, ਕਹਿੰਦਾ ਵੀ ਹਾਂ ਕੋਈ ਚੱਕਰ ਨਹੀਂ, ਚਾਲੂ ਚੱਲ ਜੂ ਹਨਾ, ਵੀ ਐ ਕੋਈ ਨਹੀਂ ਹੋ ਜੂਗਾ। ਤੇ ਉਸ ਤੋਂ ਬਾਅਦ ਮੈਨੂੰ ਕਹਿੰਦਾ, ਤੇ ਕਹਿੰਦਾ ਵੀ ਚੱਲ ਵੀ ਆਪਦੇ ਕਹਿੰਦਾ ਮੈਨੂੰ ਕਹਿੰਦਾ ਓਰੀਜਨਲ ਕੰਟੈਂਟ ਪਾਇਆ ਕਰ ਮੈਨੂੰ ਕਹਿੰਦਾ। ਉਸ ਤੋਂ ਬਾਅਦ ਕਹਿੰਦਾ ਪੈਸੇ ਪੂਸੇ ਲੈ ਕੇ ਜਦੋਂ ਉਹਨੇ ਪੇ ਪੂ ਕਰਤਾ ਨਾ, ਜਦੋਂ ਮਹੀਨੇ ਦੋ ਮਹੀਨੇ ਬਾਅਦ ਮੈਨੂੰ ਕਹਿੰਦਾ ਕਹਿੰਦਾ ਬਈ ਤੂੰ ਓਰੀਜਨਲ ਕੰਟੈਂਟ ਪਾਇਆ ਕਰ। ਮੈਂ ਵੀ ਜੇ ਓਰੀਜਨਲ ਪਾਉਣਾ ਹੁੰਦਾ ਵੀ ਮੈਂ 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 ਤੈਨੂੰ ਪੈਸੇ ਕਿਉਂ ਦਿੰਦਾ ਬਈ ਤੈਨੂੰ ਮੈਂ। ਤੇ ਹੁਣ ਉਹ ਬੰਦਾ ਇਹ ਆ ਦੇਖੋ ਬਈ, ਜਦੋਂ ਮੇਰੀ ਵੀਡੀਓ ਦੇਖਦਾ ਨਾ ਤਾਂ ਉਹ ਫਿਰ ਮੈਨੂੰ ਇੱਕ ਵਾਰ ਮੈਨੂੰ ਜ਼ਰੂਰ ਕਾਲ ਕਰੇ ਜਾਂ ਮੈਨੂੰ ਮੈਸੇਜ ਕਰੇ ਵੀ ਹਾਂ। ਹੁਣ ਨਾਲ ਬੰਦਾ ਉਹ ਫੋਨ ਚੱਕਦਾ ਵੀ ਮੇਰੇ ਨਾ ਮੈਸੇਜ ਚੱਕਦਾ ਹੁਣ ਮੇਰੇ, ਉਹ ਹੁਣ ਪੈਸੇ ਲੈ ਕੇ ਨਾ ਤਾਂ ਹੁਣ ਫੋਨ ਚੱਕ ਰਿਹਾ ਹੁਣ ਉਹ। ਇਹੋ ਜਿਹੇ ਬੰਦੇ ਨੇ ਵੀ ਵਿੱਚ ਲੋਕ ਮੋਨੇਟਾਈਜੇਸ਼ਨ ਦੇ ਵਿੱਚ ਠੱਗੀਆਂ ਮਾਰ ਰਹੇ ਨੇ ਵੀ ਉਹ ਕਹਿੰਦੇ ਨੇ ਅਸੀਂ ਮੋਨੇਟਾਈਜ਼ ਕਰਦੇ ਕਰਦੇ ਨੇ ਵੀ ਕੁਛ ਨਹੀਂ ਕਰਦੇ, ਸਿਰਫ ਇਕੱਲੇ ਪੈਸੇ ਲੈਣ ਤੱਕ ਹੁੰਦਾ ਨਾ ਮਤਲਬ ਬਈ ਹੋਰ ਕੁਛ ਨਹੀਂ, ਠੱਗੀਆਂ ਮਾਰਦੇ ਨੇ ਵੀ। ਇਹੋ ਜਿਹੇ ਬੰਦੇ ਤੋਂ ਬਚ ਕੇ ਰਹੋ, ਠੀਕ ਆ ਬਈ। ਇਹ ਆ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀ ਇਹ ਉਹ ਬੰਦੇ ਕੋਲ ਵਗ ਜੇ ਇਹ ਵੀਡੀਓ। ਇਹ ਬੰਦੇ ਸਿਰਫ ਇਕੱਲੇ ਠੱਗੀਆਂ ਮਾਰਨ ਤੱਕ ਜਾਂਦੇ ਨੇ, ਹੋਰ ਕਿਤੇ ਪਾਸੇ ਨਹੀਂ ਜਾਂਦੇ ਬਈ ਇਹ।
ਇਹ ਯਾਰ ਪੰਜ ਵਾਲੀਆਂ ਵੀ ਹੁੰਦੀਆਂ ਨੇ ਵਿੱਚ ਬੈੱਡ ਤੇ, ਪੰਜ ਲਾਉਂਦੀਆਂ ਚਾਰ ਵਾਲੀਆਂ? ਚਾਰ ਵਾਲੀ ਹੁੰਦੀਆਂ ਬਈ ਯਾਰ। ਹੂੰ ਪੰਜ ਦਾ ਸੰਘਣਾ ਬੜਾ ਹੁੰਦਾ। ਹਾਂ ਵੀਡੀਓ ਬਹੁਤ ਓਏ ਤੇ ਨਵੇਂ ਜ਼ਮਾਨੇ ਦੀ ਮਸ਼ੀਨ।
ਲੋ ਵੀ ਮਿੱਤਰੋ, ਬਾਈ ਆ ਵੀ ਮੈਂ ਜੱਸੋ ਦਾ ਵੀ ਬੈੱਡ ਵਾਲੀ ਕਣਕ ਬੀਜਣ ਬਈ। ਤੁਹਾਨੂੰ ਦਿਖਾਉਣਾ ਵੀ ਬੈੱਡ ਵਾਲੀ ਕਣਕ ਕਿਵੇਂ ਬੀਜੀ ਜਾਂਦੀ ਹੈ ਵੀ ਦੇਖੋ। ਬਾਈ ਨੇ ਕੰਮ ਕਰਤਾ ਸਟਾਰਟ ਬਈ ਦੇਖੋ।
ਆ ਸਟੀਅਰਿੰਗ ਲੱਗਿਆ ਉਹਦੇ ਬਾਅਦ।
ਲੋ ਵੀ ਮਿੱਤਰੋ, ਰੱਬ ਦਾ ਨਾਮ ਲੈ ਕੇ ਕਰਤਾ ਕੰਮ ਸਟਾਰਟ ਬਾਈ ਨੇ ਵੀ। ਦੇਖੋ ਬਈ।
ਹੈ ਹਾਂ ਹੈਗਾ।
ਲੋ ਵੀ ਕੰਮ ਕਰਤਾ ਸ਼ੁਰੂ ਬਾਈ ਨੇ ਬਈ ਰੱਬ ਦਾ ਨਾਮ ਲੈ ਕੇ। ਦੇਖੋ ਬਈ ਐਦਾਂ ਬੀਜੀ ਜਾਂਦੀ ਬੈੱਡ ਵਾਲੀ ਕਣਕ ਬਈ।
ਲੋ ਵੀ ਮਿੱਤਰੋ, ਬਾਈ ਨੇ ਕੰਮ ਕਰਤਾ ਸਟਾਰਟ ਬਈ। ਬਾਈ ਭੈਣੀ ਜੱਸਾ ਤੋਂ ਆਇਆ ਬਾਈ। ਦੇਖੋ ਬਈ, ਐਦਾਂ ਬੀਜੀ ਜਾਂਦੀ ਆ ਬਈ ਬੈੱਡ ਵਾਲੀ ਸਰੋਂ ਬਈ। ਲੋ ਵੀ ਮਿੱਤਰੋ, ਬਾਈ ਨੇ ਕੰਮ ਕਰਤਾ ਸਟਾਰਟ ਬਈ। ਬਾਈ ਭੈਣੀ ਜੱਸਾ ਤੋਂ ਆਇਆ ਬਈ। ਦੇਖੋ ਵੀ ਐਦਾਂ ਬੀਜੀ ਜਾਂਦੀ ਆ ਬਈ ਬੈੱਡਾਂ ਵਾਲੀ ਕਣਕ ਬਈ। ਇਹ ਆ ਵੀ ਅਸੀਂ ਬੀਜੀ ਐ ਸੋਨਾ ਮੋਤੀ ਬਈ। ਇਹ ਇੱਕ ਥਾਂ ਤੇ ਅਸੀਂ ਅੱਡ ਲਾਵਾਂਗੇ, ਇੱਕ ਥਾਂ ਤੇ ਅਸੀਂ ਅੱਡ ਲਾਵਾਂਗੇ ਬਈ। ਦੇਖੋ ਬਾਈ ਕੋਲ ਟਰੈਕਟਰ ਦੇਖੋ ਵੀ ਕਿੱਡੇ ਕਿੱਡੇ ਟਾਇਰ ਟਰੈਕਟਰਾਂ ਦੇ ਬਈ। ਦੇਖੋ ਬਈ, ਵੀਡੀਓ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਈ। ਲੋ ਵੀ ਮਿੱਤਰੋ, ਅੱਜ ਅਸੀਂ ਬੀਜ ਰਹੇ ਹਾਂ ਸੋਨਾ ਮੋਤੀ ਕਣਕ ਬਈ। ਇੱਥੇ ਨਾ ਵੀ ਬੈੱਡਾਂ ਦੀ ਉਹ ਲਾਵਾਂਗੇ ਬਈ ਕਣਕ ਬਈ। ਬਾਈ ਭੈਣ ਜੱਸਾ ਤੋਂ ਵੀਰੇ। ਬਾਈ ਦੇਖੋ ਬਈ, ਇੱਧਰ ਅੱਡ ਬੀ ਬੀਜਾਂਗੇ ਬਈ, ਉਧਰ ਅੱਡ ਬੀਜਾਂਗੇ ਬਈ, ਅੱਡ ਅੱਡ ਬੀਜਾਂਗੇ ਵਿਚਾਲੇ ਵੱਟ ਪਾ ਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਬਈ। ਕੀ ਹੋ ਗਿਆ ਹੁਣ?
ਉਹ ਮਗਰੋਂ ਪਰੇ ਹੋ ਜਾ ਕਰ।
ਆ ਮਗਰੋਂ ਪਰੇ ਹੋਇਆ ਕਰ ਜੱਗਾ ਐ ਕਹਿੰਦਾ।
ਪਤਾ ਪੀ ਜਾ ਹੁਣ, ਸਾਰੇ ਪਤਾ ਪੀ ਜਾ ਹੁਣ, ਕੋਲ ਜਾ ਪਤਾ ਹੈ।
ਬੜਾ ਇੱਕ ਪਾਸੇ ਤੂੰ ਚੜੀ, ਇੱਕ ਪਾਸੇ ਮੈਂ ਪਿੱਠੂ ਨਹੀਂ ਪੂਰੀ ਕਰਦੀ ਆ।
ਤੂੰ ਹੀ ਚੜੋ, ਮੈਨੂੰ ਤਾਂ ਚੜਿਆ ਨਹੀਂ ਕਦੇ। ਲੋ ਮਿੱਤਰੋ, ਆਪਾਂ ਚੜ ਗਏ ਉੱਤੇ ਬਈ।
ਬਸ ਠੀਕ ਆ ਓਏ, ਬਸ ਠੀਕ ਆ ਰੇ ਵੀ।
ਲੋ ਵੀ ਮਿੱਤਰੋ, ਏਦਾਂ ਬੀਜੀ ਜਾਂਦੇ ਵੀ ਬੈੱਡ ਵਾਲੀ ਕਣਕ ਬਈ। ਦੇਖੋ ਬਈ, ਉਹ ਦੇਖੋ ਜੱਗਾ ਫਿਰਦਾ। ਹਾਂ, ਲੋ ਵੀ ਤੁਸੀਂ ਦੇਖ ਸਕਦੇ ਹੋ ਵੀਰੇ, ਏਦਾਂ ਬੀਜੀ ਜਾਂਦੇ ਕਣਕ ਬੈੱਡਾਂ ਵਾਲੀ। ਦੇਖੋ ਬਈ, ਜਿਨ੍ਹਾਂ ਨੂੰ ਨਹੀਂ ਪਤਾ ਤਾਂ ਅੱਜ ਆਹ ਵੀਡੀਓ ਵਿੱਚ ਦੇਖ ਲਓ ਵੀ ਏਦਾਂ ਬੀਜੀ ਜਾਂਦੇ ਆ ਬੈੱਡਾਂ ਵਾਲੀ ਕਣਕ ਬਈ। ਦੇਖੋ ਵੀ ਕਿੰਨੇ ਸ਼ੌਂਕ ਨਾਲ ਮੋਡੀਫਾਈ ਕਰਾਇਆ ਹੋਇਆ ਟਰੈਕਟਰ ਬਾਈ ਨੇ ਬਈ। ਯਾਰ ਵੀ ਚੱਲੇ ਘਰੇ ਤੇ ਮਿਲਦੇ ਆਂ ਵੀ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਵਿੱਚ। ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਕੱਲ ਨੂੰ ਮਿਲਦੇ ਆਂ ਵੀ ਇੱਕ ਨਵੇਂ।